ਕੀ ਕਰਾਂ, ਕੁਛ ਸਮਝ ਨਹੀਂ ਆਉਂਦੀ। ਬਾਬੇ ਰੰਗੀਲੇ ਦੇ ਜਾਣਾ ਪੈਣਾ ਵਾ। ਬਾਬਾ ਪੈਸੇ ਵੀ ਵਾਹਵਾ ਲੈਂਦੇ ਸੀ ਉਦੋਂ ਵੀ। ਚੱਲ ਹੁਣ ਕੀ ਕਰਾਂ, ਲੈ ਲੂ ਕੋਈ 4-5 ਹਜ਼ਾਰ ਰੁਪਈਆ, ਇੰਨਾ ਕੁ ਤਾਂ ਚੱਲ ਹੋਣਾ ਮੇਰੇ ਕੋਲ ਪਿਆ। ਜਾਂਦੀ ਆ ਉਹਨੂੰ ਵਾਹਵਾ। ਅੱਗੇ ਤੇ ਦੋ ਕੰਮ ਵਧੀਆ ਕਰਤੇ, ਜੇ ਵੀ ਕਰਤੇ ਨਾ ਫਿਰ ਤੇ ਚੱਲ ਮੇਰਾ ਕੰਮ ਬਣ ਜੇ। ਮੈਂ ਤਾਂ ਆਖਾਂ ਊਂ ਚਲੇ ਜੂਗੀ, ਊਂ ਤੇ ਨਹੀਂ ਇਹਨੇ ਜਾਣਾ। ਊਂ ਤੇ ਕੰਮ ਧੰਦੇ ਹੀ ਬੜੇ ਕਰਦੀ ਫਿਰਦੀ ਏ ਤੇ। ਚੱਲ ਮੈਂ ਕਿਹਾ ਜਾਂਦੀ ਆ, ਉਹਦੇ ਲਈ ਜਾਂਦੀ ਆ ਪੈਸੇ ਵੇਖ ਕੇ। ਬਾਬੇ ਨਾਲ ਕਰਨੀ ਪੈਣੀ ਗੱਲ, ਕੀ ਕਹਿੰਦਾ ਬਾਬਾ। ਹਾਏ, ਅੱਗੇ ਤੇ ਬਥੇਰੇ ਕੰਮ ਸਵਾਰੇ ਬਾਬੇ ਨੇ, ਐਰਕੀ ਵੀ ਸਵਾਰ ਦੂ। ਦੱਸ ਤੇ ਉਹਨੇ ਚੰਗੀ ਪਾਈ ਸੀ। ਐਰਕੀ ਵੀ ਕੰਮ ਇੱਥੇ ਹੀ ਜਾਣਾ ਪੈਣਾ, ਉਦਾਂ ਨਹੀਂ ਬਣਨਾ। ਕਰਦੀ ਬਾਬਾ ਘਰੇ ਮਿਲ ਪਵੇ ਸਹੀ, ਖੁੱਲਾ ਹੀ ਆ ਬੂਹਾ, ਗੱਦੀ ਲਾਈ ਸੀ ਬਾਬੇ ਨੇ। ਬੈਠਾ ਬਾਬਾ ਗੱਦੀ ਤੇ।
ਬੀਬੀ ਇੱਕ ਆਉਂਦੀ ਆ, ਅੱਗੇ ਵੀ ਇੱਕ ਬੱਕਰੀ ਫਸੀ ਸੀ ਤੇ ਐਰਕੀ ਵੀ। ਇਹ ਚੰਗੀ ਪੈਸੇ ਧੇਲੇ ਵਾਲੀ ਆ। ਆਉਣ ਦੇ, ਆਉਣ ਦੇ, ਇਹਨੂੰ ਆਪਾਂ ਵੇਖੀਂ ਲੁੱਟਦੇ ਕਿੱਦਾਂ। ਆ ਜਾ, ਆ ਜਾ।
ਬਾਬਾ ਜੀ।
ਮੱਥਾ ਟੇਕਦੇ ਬਾਬਾ ਜੀ।
ਮੱਥਾ ਟੇਕ।
ਦੇ ਬੱਚਾ, ਮੱਥਾ ਟੇਕ। ਹਾਂਜੀ, ਆਓ, ਦੱਸੋ।
ਬਾਬਾ ਜੀ, ਮੈਂ ਨਾ ਕੰਮ ਆਈ ਸੀ ਇੱਕ ਬੜਾ ਜ਼ਰੂਰੀ।
ਹਾਂਜੀ, ਦੱਸੋ।
ਮੈਨੂੰ ਨਾ ਦੱਸ ਪਾਈ, ਅੱਗੇ ਮੈਂ ਤੁਹਾਡੇ ਕੋਲ, ਤੁਸੀਂ ਨੀ ਮੈਨੂੰ ਪਛਾਣਿਆ ਨਹੀਂ ਹੋਣਾ। ਮੈਂ ਕੰਮ ਕਰਾਇਆ ਸੀ ਅੱਗੇ ਵੀ ਤੁਹਾਡੇ ਕੋਲ ਤੇ ਉੱਤੇ ਹੋਰ।
ਬੱਚਾ, ਬਥੇਰੀ ਸੰਗਤ ਆਉਂਦੀ ਏ, ਏਦਾਂ ਨਹੀਂ ਪਤਾ ਲੱਗਦਾ ਗਾ। ਤੁਸੀਂ ਦੱਸੋ, ਆਪਣੀ ਪਰੇਸ਼ਾਨੀ ਦੱਸੋ ਕੀ?
ਬਾਬਾ ਜੀ, ਮੈਂ ਕੰਮ ਕਰਾਉਣਾ ਵਾ ਕਿ ਸਾਡੇ ਲਾਗੇ ਗਵਾਂਢ ਆਈ ਆ ਵਹੁਟੀ।
ਅੱਛਾ ਜੀ।
ਮਤਲਬ ਕੁੜੀ ਛੋਟੀ ਜੀ, ਤੇ ਮੈਂ ਆਪਣੀ ਭਤੀਅ ਦਾ ਕਰਾਉਣਾ ਚਾਹੁੰਦੀ ਹਾਂ।
ਅੱਛਾ ਜੀ।
ਤੇ ਉਹ ਕੰਮ ਨਹੀਂ ਬਣਿਆ ਤੇ ਮੈਂ ਉਹ ਵਹੁਟੀ ਨੂੰ ਘਲਾਉਣਾ ਚਾਹੁੰਦੀ। ਜ਼ੋਰ ਤੇ ਬਥੇਰਾ ਲਾ ਲਿਆ ਮੈਂ, ਪਰ ਕੰਮ ਨਹੀਂ ਬਣਿਆ।
ਅੱਛਾ ਜੀ।
ਤੇ ਕੋਈ ਕਰੋ ਹੀਲਾ ਵਸੀਲਾ ਤੇ ਮੈਂ ਉਹਨੂੰ ਘਰੋਂ ਘਲਾਉਣਾ ਚਾਹੁੰਦੀ ਹਾਂ।
ਤੂੰ ਬੀਬਾ ਘਰੋਂ ਕਿਉਂ ਘਲਾਉਣਾ ਚਾਹੁੰਦੀ ਏ? ਜੇ ਕਿਸੇ ਦਾ ਘਰ ਵਸਦਾ ਤੇ ਵਸਣ ਦੇ।
ਨਹੀਂ ਬਾਬਾ ਜੀ, ਤੁਹਾਨੂੰ ਪਤਾ ਮੇਰੀ ਭਤੀਅ ਦਾ ਕਰਾਉਣਾ ਮੈਂ ਆਪਣੀ ਦਾ।
ਅੱਛਾ।
ਹਾਂ, ਤੇ ਉਹਦੇ ਘਰ ਵਿੱਚ
ਤੇ ਉਹਨਾਂ ਦੋਵਾਂ ਜੀਆਂ ਚ ਵਾਹਵਾ ਬਣ ਆਉਂਦੀ?
ਹਾਂ, ਬੜੀ ਬਣ ਤੇ ਬਥੇਰੀ ਆਉਂਦੀ ਹੈ।
ਅੱਛਾ, ਅੱਛਾ।
ਹਾਂ, ਥੋੜੀ 10 ਕੁ ਦਿਨ ਹੋਏ ਅਜੇ ਆਈ ਨੂੰ।
ਅੱਛਾ।
ਤੇ ਮੈਨੂੰ ਚੰਗੀ ਜਿਹੀ ਕੋਈ ਦੋ ਚੀਜ਼ ਵੀ ਜਿਹਦੇ ਨਾਲ ਉਹ 2-3 ਦਿਨ ਚ ਹੀ ਉਹ ਚਲੀ ਜਾਵੇ।
ਕੰਮ ਤੇ ਤੇਰਾ ਹੋ ਜੂ, ਪਰ ਇਹ ਭਰੋਸਾ ਰੱਖ ਕੋਈ ਸੰਤਾਂ ਤੇ, ਕੋਈ ਗੱਲ ਨਹੀਂ ਏਡੀ। ਬਾਕੀ ਇਹ ਵੀ ਤੈਨੂੰ ਇੱਕ ਕੰਮ ਕਰਨਾ ਪੈਣਾ ਵਾ।
ਉਹ ਕਿਹੜਾ ਬਾਬਾ ਜੀ?
ਕੰਮ ਇਹ
ਇਹ ਵੀ ਉਹਦੇ ਪੈਰਾਂ ਦੀ ਮਿੱਟੀ ਲਿਆਉਣੀ ਪੈਣੀ ਤੈਨੂੰ।
ਉਹ ਕਿੱਦਾਂ ਲਿਆਊਂ ਹੁਣ ਮੈਂ ਬਾਬਾ ਜੀ?
ਇਹ ਬੱਚਾ ਤੂੰ ਸੋਚ, ਉਹਦੇ ਪੈਰਾਂ ਦੀ ਮਿੱਟੀ ਲਿਆ ਕੇ ਦੇ ਤੇ ਫੇਰ ਮੈਂ ਕਰੂੰ, ਤੇ ਫੇਰ ਉਹਦੇ ਪੈਰ ਨਹੀਂ ਮੈਂ ਘਰੇ ਲੱਗਣ ਦਿੰਦਾ।
ਹੋ ਜੂ ਕੰਮ, ਬਣ ਜਾਊਗਾ ਨਾ?
ਤੂੰ ਬੇਫਿਕਰੀ ਹੋ ਜਾ।
ਮੈਂ ਆਈ ਤੇ
ਜੇ ਮੈਨੂੰ ਉਹਦੇ ਪੈਰਾਂ ਦੀ ਮਿੱਟੀ
ਲਿਆ ਦੇਂਗੀ ਨਾ, ਮੈਂ ਉਹ ਮਿੱਟੀ ਨੂੰ ਇਹੋ ਜਿਹਾ ਕੁਛ ਕਰੂੰ ਵੀ ਉਹ ਘਰੇ ਨਾ ਟਿਕੂਗੀ।
ਨਾਲੇ ਅੱਗੇ ਵੀ ਤੂੰ ਆਖਣ ਦੀ ਮੇਰੇ ਕੰਮ ਹੋਏ ਆ।
ਹਾਂ, ਅੱਗੇ ਤੇ ਕੰਮ ਮੇਰਾ ਬਣ ਗਿਆ ਸੀ, ਕੰਮ ਛੋਟਾ ਜਿਹਾ ਅੱਗੇ ਵੀ ਕੱਢਣ ਵਾਲਾ ਸੀ।
ਤੇ ਫੇਰ ਇਹ ਗੱਲ ਕਿਉਂ ਪੁੱਛਦੀ ਵੀ ਬਣ ਜੂਗਾ? ਭਰੋਸਾ ਨਹੀਂ ਸਾਡੇ ਤੇ ਹੈਗਾ?
ਨਹੀਂ ਤਾਂ ਹੈਗਾ ਬਾਬਾ ਜੀ, ਨਹੀਂ ਨਹੀਂ, ਭਰੋਸਾ ਤੇ ਵਾਧੂ ਆ। ਤੇ ਚੱਲ ਮੈਂ ਕਿੱਦਣ ਆਵਾਂ ਫਿਰ ਮਿੱਟੀ ਲੈ ਕੇ, ਕਿਸ ਵਾਰ ਆਵਾਂ? ਅੱਜ ਤੇ ਵੀਰਵਾਰ ਹੀ ਨਾ, ਵੀਰਵਾਰ ਤੇ ਚੱਲ ਤੁਸੀਂ ਮਿਲ ਪਏ।
ਅਗਲੇ ਵੀਰਵਾਰ ਆਇਓ।
ਅਗਲੇ ਵੀਰਵਾਰ ਤੇ?
ਹਾਂਜੀ, ਵੀਰਵਾਰ ਜ਼ਿਆਦਾ ਚੱਲਦਾ ਕੰਮ, ਅੱਗੇ ਪਿੱਛੇ ਨਹੀਂ ਚੱਲਦਾ।
ਅੱਛਾ।
ਵੀਰਵਾਰ ਹੀ ਆਉਣਾ ਪਊ।
ਹਾਂਜੀ।
ਬਹਿ ਜਾ ਬੀਬਾ, ਬਹਿ ਜਾ, ਗੱਲ ਤੇ ਪੂਰੀ ਸੁਣ ਜਾ, ਏਡੀ ਕਾਹਦੀ ਕਾਹਲੀ ਤੈਨੂੰ ਜਾਣ ਦੀ?
ਤੈਨੂੰ
ਇਹ ਪੈਸੇ ਬੜੇ ਲੱਗਣੇ ਇਸ ਕੰਮ ਦੇ।
ਅੱਛਾ।
ਪਹਿਲੀ ਗੱਲ ਤੇ ਅਸੀਂ ਇਹ ਕੰਮ ਕਰਦੇ ਨਹੀਂ। ਇੱਕ ਤੂੰ ਆਨੀ ਮੈਂ ਅੱਗੇ ਵੀ ਇੱਕ ਦੋ ਵਾਰੀ ਆਈ ਆ ਤੇ ਚਲੋ ਫਿਰ ਉਹ ਚੱਕਰ ਦੇ ਹਿਸਾਬ
ਕਿੰਨੇ ਕੁ ਪੈਸੇ ਬਾਬਾ ਜੀ ਹਿਸਾਬ
ਪੈਸੇ ਵਾਹਵਾ
ਲੱਗਣੇ, ਤੇ ਜੇ ਪੈਸੇ ਨਹੀਂ ਤੇ ਫਿਰ ਕੋਈ ਚੈਨੀ ਚੁੰਨੀ ਲੈ ਆਵਾਂ। ਠੀਕ ਹੈ, ਕੰਮ ਤੇਰਾ ਹੋ ਜਾਊਗਾ ਤੇ ਹੋ ਸਕਿਆ ਤੇ ਉਹਦੀ ਫੋਟੋ ਵੀ ਲਿਆਵੀਂ ਜਿਹੜੀ ਕੁੜੀ ਆਈ ਹੈ।
ਅੱਛਾ, ਫੋਟੋ ਵੀ
ਹਾਂ, ਫੋਟੋ ਵੇਖ ਕੇ ਫਿਰ ਕਰਾਂਗੇ।
ਉਹ ਨਾ ਵੀ ਲਿਆਂਦੀ ਕਿਤੇ, ਪੈਰਾਂ ਦੀ ਮਿੱਟੀ ਕੱਲੀ ਚੱਲ ਜੂ?
ਕੋਸ਼ਿਸ਼ ਕਰੀ, ਨਾ ਖਿੱਚੀ ਗਈ ਤੇ ਫਿਰ ਚਲੋ ਆਪਾਂ ਪੈਰਾਂ ਦੀ ਮਿੱਟੀ।
ਅੱਛਾ, ਫੋਨ ਤੇ ਵੀ ਚੱਲ ਜੂਗੀ?
ਫੋਨ ਤੇ ਖਿੱਚ ਲਈ ਨਾ।
ਚੱਲ ਮੈਂ ਖਿੱਚ ਲਿਆਉਂ ਉਹ ਤੇ ਫਿਰ ਬਣ ਜੂ ਗੱਲ।
ਹਾਂ।
ਤੇ ਮਿੱਟੀ ਲਿਆਏਂਗੀ, ਫਿਰ ਮਿੱਟੀ ਨਾਲ ਹੀ ਆਪਾਂ ਕਰਾਵਾਂਗੇ, ਠੀਕ ਆ?
ਠੀਕ ਹੈ ਬਾਬਾ।
ਹਾਂ।
ਚਲੋ ਜਾਓ, ਔਰ ਗੁਰੂ ਭਲਾ ਕਰੇ।
ਚੱਲ।
ਅੱਛਾ।
ਕੋਈ ਨੀ, ਕੋਈ ਨੀ ਬੱਚਾ, ਡਰਨਾ ਨਹੀਂ।
ਠੀਕ।
ਚਲੋ ਚਲੋ।
ਠੀਕ।
ਚਲੋ।
ਮੈਂ ਬਸ ਆਈ ਬਾਬਾ ਜੀ, ਮੇਰਾ ਕੰਮ ਜ਼ਰੂਰ ਹੋ ਜਾਵੇ ਪੂਰਾ।
ਹਾਂ।
ਬੇਫਿਕਰੀ, ਜੇ ਵੀ ਮਾਇਆ ਜ਼ਰੂਰ ਲੱਗੂਗੀ।
ਨੂੰ ਗਈ ਨਾ, ਪੈਸੇ ਹੀ ਆ ਚਾਰ ਵੱਧ ਲੱਗ ਜਾਣਗੇ। ਚਲ ਜਾਨੀ ਆ।
ਚਲੋ।
ਕੀ ਕਰਾਂ, ਚੈਨੀ ਕਿੱਥੋਂ ਲਿਆਉਂ ਹੁਣ ਤੇ ਘਰੇ ਕੀ ਦੱਸੂਗੀ ਬਾਬੇ ਨੇ?
ਗਈ ਫਸ, ਇਹਨੂੰ ਚੰਗਾ ਲੁੱਟਾਂਗੇ। ਇਹਨੂੰ ਬੀਬੀ ਨੂੰ ਮੈਂ ਪਛਾਣ ਤੇ ਮੈਂ ਪਹਿਲਾਂ ਹੀ ਲਿਆ ਸੀ, ਪਰ ਬਾਪਾ ਥੋੜੀ ਐਕਟਿੰਗ ਕਰਨੀ ਵੀ ਆਪਾਂ ਇਹਨੂੰ ਪਛਾਣ ਲਿਆ। ਇਹਨੇ ਬੜੀ ਮੋਟੀ ਸਾਮੀ ਆ, ਵੇਖੀ ਚਲੋ ਬਣਦਾ ਕੀ। ਬਾਬੇ ਬੂਬੇ ਆਪਾਂ ਕਾਹਦੇ ਆ।
ਉਹ ਦਈ ਜਾਨੀ ਉਹਦੀ, ਵੇਖੋ ਹੁਣ ਕੀ ਕਰਦੀ। ਇਹਨੂੰ ਕਹਿੰਦੀ ਤੇ ਹੈਗੀ, ਮੰਨੂਗੀ ਕਿ ਨਾ ਮੰਨੂਗੀ, ਹੁਣ ਕਰਾਂਗੀ ਕੁਛ। ਚੱਲ ਦਈ ਬੜੀ ਕੰਮ ਹੀ ਲੱਗਦੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਇਹ ਕੀ ਕਰਨ ਦਈ ਆ?
ਦੀਦੀ, ਇਹ ਤੂੜੀ ਜੀ ਬੜੀ ਆਈ ਤੇ ਮੈਂ ਚੱਲ ਇਕੱਠੀ ਕਰ ਦੰਨੇ ਨੇਰ।
ਹੋ ਉੱਤੋਂ ਤੇ ਇੰਨੀ ਵਾਟ ਹੋਣ ਦਈ ਦੁਪਹਿਰ ਦੀ ਤੇ ਤੂੰ ਦਈ ਕੋਈ ਵੀ ਨੀ, ਸਾਰੀਆਂ ਅੰਦਰੋਂ ਅੰਦਰ ਹੀ ਬਣੀ। ਤੂੰ ਆਰਾਮ ਨਾਲ ਅੰਦਰ ਵੜ ਕੇ ਸੌਂਿਆ ਕਰ ਇਸ ਵੇਲੇ।
ਛਾਂ ਹੀ ਇੱਥੇ, ਮੈਂ ਜਿਹੜੀ ਧੁੱਪੇ
ਯਾ ਗਾ ਛੱਡ ਪਰੇ, ਹਾਂ ਉੱਥੇ ਬਹਿ।
ਕਿੱਥੇ ਕੀ ਕਰਨਾ ਜੋ?
ਮੈਂ ਤੇ ਨਵਹਿ ਹੀ ਆਈ ਆ, ਮੈਂ ਕਿਹਾ ਚੱਲ ਚਾਰ ਗੱਲਾਂ ਕਰ ਆਉਣੀ, ਹੋਰ ਮੈਂ ਵਿਹਲੀ ਹਾਂ। ਮੈਂ ਤਾਂ ਉਦਾਂ ਤੇ ਨਿਕਲਦੀ ਨਹੀਂ ਹੁੰਦੀ ਆ, ਤੇਰਾ ਕਰਕੇ ਤੇਰਾ ਸੁਭਾਅ ਜਿਹਾ ਚੰਗਾ ਲੱਗਾ, ਮੈਂ ਕਿਹਾ ਚੱਲ ਹੋ ਆਉਣੀ ਆ ਫੇਰ, ਜੀ ਚਿੱਤ ਜਿਹਾ ਨਹੀਂ ਲੱਗਣ ਦਿਆ ਸੀ। ਹਾਂ, ਨਿਆਣੇ ਕਿੱਥੇ? ਨਿਆਣੇ ਨਹੀਂ ਦੇਖਦੇ।
ਨਿਆਣੇ ਦੀਦੀ ਸਕੂਲ ਗਏ, ਮੰਜੀ ਲਿਆਵਾਂ?
ਅੱਛਾ, ਨਹੀਂ ਕੋਈ ਨਹੀਂ, ਮੰਜੀ ਤੂੰ ਕੋਈ ਨਹੀਂ, ਖਲੋਤੇ ਆ। ਤੇ ਬਚਿੱਤਰ ਵੀ ਨਹੀਂ ਦਿਖਣ ਦਿਆ।
ਉਹ ਪੱਠੇ ਪੁੱਠੇ ਲੱਗ ਗਏ।
ਅੱਛਾ, ਕੋਈ ਨਹੀਂ ਹੈਗਾ ਘਰੇ?
ਹਾਂਜੀ, ਕੋਈ ਨਹੀਂ ਘਰੇ, ਮੈਂ ਕੱਲੀ ਸੀ, ਮੇਰਾ ਜੀ ਨਹੀਂ ਲੱਗਣ ਦਿਆ ਅੰਦਰ ਤੇ ਮੈਂ ਕਿਹਾ ਇੱਥੇ ਛਾਵੇਂ ਝਾੜੂ ਝੂੜੂ ਲਾ ਲਈ ਉਹਨਾਂ ਚ।
ਅੱਛਾ ਅੱਛਾ। ਤੇ ਤੂੰ ਘੱਟ ਹੀ ਕਰਿਆ ਕਰ ਕੰਮ ਸਗੋਂ, ਤੂੰ ਤੇ ਅਜੇ ਕੱਲ ਆਈ ਆ। ਲੋਕੀ ਅੱਜ ਕੱਲ ਦੀਆਂ ਮਾਰ ਵੰਨ ਸਵੰਨੀਆਂ ਕਦੀ ਸ਼ਹਿਰ ਸ਼ੂਰ ਵੀ ਜਾਇਆ ਕਰ, ਤੇ ਤੂੰ ਤੇ ਉਦੋਂ ਦੀ ਮੈਂ ਕਦੀ ਨਿਕਲੀ ਨੀ ਵੇਖੀ ਤੈਨੂੰ।
ਕੋਈ ਨੀ ਦੀਦੀ, ਹੈ ਕਿੰਨੇ ਹੁੰਦਾ। ਜਾਣਾ ਕਿਤੇ ਦੀਦੀ, ਏਦਾਂ ਹੀ ਟਾਈਮ ਨਹੀਂ ਲੱਗਦਾ। ਉਹ ਵੀ ਬਾਹਰ ਕੰਮ ਕੁਮ ਕਰਦੇ ਰਹਿੰਦੇ ਤੇ ਫਿਰ ਟਾਈਮ ਹੀ ਨਹੀਂ ਲੱਗਦਾ।
ਤੇ ਕੰਮ ਤੇ ਫਿਰ ਏਦਾਂ ਹੀ ਆ, ਹੁੰਦੇ ਹੀ ਰਹਿੰਦੇ ਮਾੜੇ ਚੰਗੇ।
ਇਹਨਾਂ ਦੇ ਨਾਲ ਹੀ ਜਾਣਾ ਹੁੰਦਾ ਤੇ ਤੁਹਾਨੂੰ ਪਤਾ ਫਿਰ।
ਆ ਵੇ ਐਕਟਿਵਾ ਖਲੋਤੀ ਇਹਨਾਂ ਦੀ, ਤੂੰ ਐਕਟਿਵਾ ਤੇ ਤੈਨੂੰ ਜਾਚ ਹੀ ਹੋਣੀ ਆ।
ਹਾਂਜੀ, ਜਾਚ ਤੇ ਹੈਗੀ ਐਕਟਿਵਾ ਦੀ। ਫਿਰ ਮੈਂ ਆਖੀਦਾ ਕੱਲ ਅਜੇ ਵਿਆਹ ਹੋਇਆ ਤੇ ਆਖਣਗੇ ਫੜ ਲਈ ਐਕਟਿਵਾ ਤੇ।
ਹਾਂ, ਅੱਜ ਕੱਲ ਅੱਜ ਵਿਆਹ ਹੋਇਆ, ਅਗਲੇ ਦਿਨ ਸਾਡੀ ਚੜੀ ਪਈ। ਸਾਡੇ ਨੀ ਐਵੇਂ ਦਾ ਰਿਵਾਜ, ਤੁਰੀਆਂ ਹੀ ਫਿਰਦੀਆਂ। ਹਾਂ, ਕੋਈ ਚੱਕਰ ਨਹੀਂ ਹੁੰਦਾ, ਤੂੰ ਜਾਵੀਂ ਸਗੋਂ ਮੈਨੂੰ ਵੀ ਇੱਕ ਦਿਨ।
ਤੁਸੀਂ ਕੀ ਕਰਦੇ ਆਏ?
ਮੈਂ ਕੋਈ ਨੀ, ਏਦਾਂ ਹੀ ਵਿਹਲੀ ਤੇ ਮੈਂ ਵੇਖਣ ਡਈ ਹਾਂ, ਮੈਂ ਆਖਣ ਡਈ ਲੱਗਦਾ ਮੈਨੂੰ ਦੇਖ ਪਈ ਤੂੰ ਬਾਹਰ, ਮੈਂ ਇਹਨੂੰ ਲੰਘਣ ਡਈ ਹਾਂਗਾ।
ਅੱਛਾ, ਠੀਕ।
ਹਾਂ, ਤੇ ਉਹ ਨੀ ਆਈ, ਉਹ ਜਿਹੜੀ ਤੇਰੀ ਵਿਚੋਲਣ ਜਿਹਨੇ ਰਿਸ਼ਤਾ ਜਿਹਾ ਕਰਾਇਆ?
ਕੌਣ? ਨਹੀਂ, ਉਹ ਕੱਲ ਆਏ ਸੀ। ਹਾਂਜੀ।
ਅੱਛਾ, ਚਲ ਉਹਦੇ ਨਾਲ ਘੱਟ ਹੀ ਰੱਖਿਆ ਕਰ। ਚਲ ਕਰਾਤਾ, ਚੱਲ ਚੰਗਾ ਚੰਗਾ ਕਰਾਤਾ ਹੁੰਦੇ, ਉਹ ਤੇ ਤੈਨੂੰ ਪਤਾ ਹੋਊ ਚੰਗਾ ਕਿ ਮਾੜਾ।
ਨਹੀਂ ਨਹੀਂ, ਵਧੀਆ।
ਹੂੰ।
ਹਾਂਜੀ।
ਤੇ ਆਪਾਂ ਉਹ ਜਾਵਾਂ ਤੇ ਫਿਰ ਘਰੇ ਹੀ ਬੈਠੀ ਰਹਿੰਦੀ ਸਾਰਾ ਦਿਨ। ਆ ਜਾ, ਮੈਂ ਵੀ ਵਿਹਲੀ ਆਉਣ ਨੂੰ।
ਹਾਂਜੀ ਦੀਦੀ, ਏਦਾਂ ਹੀ ਕੰਮ 'ਚ ਹੀ ਟਾਈਮ ਲੰਘ ਜਾਂਦਾ। ਗੱਲਾਂ ਗੁੱਲਾਂ ਤੁਹਾਨੂੰ ਪਤਾ ਘੁੰਮਣ ਫਿਰਨ ਦਾ ਤੇ ਟਾਈਮ ਹੀ ਨਹੀਂ ਮਿਲਦਾ।
ਅੱਛਾ। ਹੂੰ।
ਨਿਆਣੇ ਆ ਜਾਂਦੇ, ਫਿਰ ਨਿਆਣੇ ਨਾਲ ਰੁੱਝ ਜਾਈਦਾ। ਕੁੜੀ ਨੂੰ ਕੰਮ ਕਰਾ, ਮੁੰਡੇ ਨੂੰ ਕੰਮ ਕਰਾ, ਏਦਾਂ ਹੀ।
ਹੂੰ। ਆਹੋ, ਇਹ ਤੇ ਹੈਗਾ ਹੀ ਆ।
ਹਾਂਜੀ।
ਆ ਜਾ ਫਿਰ ਆਪਾਂ ਅਮਰੂਦਾਂ ਵੱਲ ਨਾ ਚੱਲੀਏ, ਅਮਰੂਦ ਖਾ ਕੇ ਆਈਏ।
ਕਿੱਥੇ ਮਰੂਦ ਦੀਦੀ?
ਅਮਰੂਦ ਆ ਉਹ ਵੀ ਇੱਧਰ ਲੱਗੇ ਆ। ਆ ਪੈਲੀਆਂ ਜਿਹੀਆਂ 'ਚ।
ਨਹੀਂ ਦੀਦੀ, ਮੈਂ ਬਾਹਰ ਨਹੀਂ ਗਈ ਕਦੀ, ਮੈਨੂੰ ਫਿਰ ਗੁੱਸੇ ਹੋਣ ਆਣਗੇ ਘਰੇ, ਗੁੱਸੇ ਹੋਣਗੇ।
ਆ ਛੱਡ ਪਰੇ, ਬਾਹਰ ਸਾਰੇ ਚੱਲ ਤੁਰੇ ਫਿਰਦੇ ਆ।
ਨਹੀਂ, ਮੈਂ ਨਾ ਇੱਕ ਵਾਰੀ ਪੁੱਛ ਲੂੰਗੀ ਨਾ ਫਿਰ ਸ਼ਾਮਾਂ ਨੂੰ। ਸ਼ਾਮਾਂ ਨੂੰ ਚੱਲ ਜਾਂਗੇ ਨਾ, ਫਿਰ ਆਉਣਗੇ ਤੇ ਇਹਨਾਂ ਨੂੰ ਮੈਂ ਪੁੱਛ ਲੂੰਗੀ ਤੇ ਫਿਰ ਇਹਨਾਂ ਨੂੰ ਤੁਹਾਨੂੰ ਪਤਾ ਫਿਰ ਆਖੂਗੀ ਬਿਨਾਂ ਪੁੱਛੇ ਉਹਨਾਂ ਨਾਲੇ ਘਰ ਆਉਣਾ ਤੇ ਰੋਟੀ ਰਾਟੀ ਮੰਗਣਗੇ। ਫਿਰ ਮੈਂ ਹਾਂ, ਸ਼ਾਮਾਂ ਨੂੰ ਆ
ਚੱਲ ਫਿਰ ਵੇਖ ਲਈ, ਚੱਲ ਸ਼ਾਮਾਂ ਨੂੰ ਫਿਰ ਨਾਲ ਤੈਨੂੰ ਅਮਰੂਦ ਖਵਾ ਕੇ ਲਿਆਉਣਾ, ਇੰਨੇ ਨਾਲ ਬੰਦਾ ਫਿਰ ਤੋਰ ਆਉਂਦਾ। ਇੱਥੇ ਘਰੇ ਵੀ ਬੈਠੀ ਕੀ ਤੂੰ ਕਰਨਾ।
ਹਾਂਜੀ ਹਾਂਜੀ, ਸ਼ਾਮਾਂ ਨੂੰ ਆ ਜਾਊਂਗੀ, ਠੀਕ ਆ।
ਆਹੋ, ਚੱਲ ਸ਼ਾਮਾਂ ਨੂੰ ਫਿਰ ਆਪਾਂ ਚੱਲਾਂਗੇ, ਚੰਗਾ।
ਠੀਕ ਆ, ਕੋਈ ਨੀ।
ਆਹੋ ਚੱਲ ਬਹਿ ਅੰਦਰ, ਝਾੜੂ ਐ ਇਸ ਵੇਲੇ ਕਾਹਦਾ ਲਾਉਣਾ ਈ ਤੂੰ।
ਤਾਂ ਮੈਂ ਲਾ ਲਾਂ। ਨਹੀਂ, ਕੋਈ ਨੀ ਦੀਦੀ, ਥੋੜਾ ਹੀ ਆ, ਮੈਂ ਲਾ ਲੈਣਾ ਹੁਣੇ ਜਾ ਕੇ।
ਇਹਨਾਂ ਕਹਿ ਸਭ ਕੰਮ ਕੁੰਮ ਵਾਲੀ ਰੱਖ ਲੈਣ, ਮੇਰੇ ਤੋਂ ਨੀ ਕੰਮ ਹੁੰਦਾ, ਇਹਨਾਂ ਨੂੰ ਕਿਹਾ ਕਰ। ਬਾਹਲੀ ਇਹ ਤੇ ਸਿਆਣੀ ਆ ਗਈ, ਮੈਂ ਤੇ ਆਖਿਆ ਨਹੀਂ ਟਿਕਦੀ, ਇਹਨੇ ਕਿੱਥੇ ਜਾਣ ਦਿੱਤੀ, ਮੈਨੂੰ ਤੇ ਲੱਗਦਾ ਨੀ। ਵੇਖ ਕਿੱਦਾਂ ਝਾੜੂ ਲਾਈ ਜਾਂਦੀ, ਦੁਪਹਿਰੇ ਵੀ ਨੀ ਪੈਂਦੀ, ਲੋਕਾਂ ਦੀਆਂ ਨਹੁੰਆਂ ਧੀਆਂ ਅੰਦਰ ਵੜ ਜਾਂਦੀਆਂ। ਰਾਤ ਪੈ ਗਈ, ਲਿਆ ਨੂੰ ਆਵਾਜ਼ ਮਾਰ ਕੇ ਲਿਆਵਾਂ। ਹੈ ਨੀ ਗਵੰਡਣੇ?
ਹਾਂਜੀ ਹਾਂਜੀ ਦੀਦੀ।
ਚਲ ਆ ਤੈਨੂੰ ਅਮਰੂਦ ਖਵਾ ਕੇ ਲਿਆਵਾਂ। ਮੈਂ ਆਖਣ ਡਈ ਸ਼ਾਮਾਂ ਪੈ ਗਈਆਂ, ਮੈਂ ਅੱਗੇ ਵੀ ਆਈ ਹਾਂ, ਗੇੜਾ ਮਾਰ ਕੇ ਗਈ, ਤੂੰ ਦਿਖੀ ਨੀ, ਮੇਰੇ ਤੇ ਨਿਆਣੇ ਵੀ ਰੋਈ ਜਾਂਦੇ।
ਚਲੋ ਆ ਜਾਓ। ਅੱਛਾ। ਚਲੋ ਚਲੋ, ਮੈਂ ਤੇ ਉਡੀਕਣ ਡਈ ਕਦੋਂ ਦੀ, ਮੈਂ ਕਿਹਾ ਦੀਦੀ ਆਈ ਨੀ, ਸ਼ਾਮਾਂ ਹੀ ਪੈ ਗਈ, ਹਨੇਰਾ ਹੀ ਹੋ ਗਿਆ।
ਮੈਂ ਕਿਹਾ ਚੱਲ ਆ ਤੈਨੂੰ ਅਮਰੂਦ ਖਵਾ ਆਇਆ ਕਰ, ਆ ਵੀ ਤੈਨੂੰ ਏਦਾਂ ਵਿਖਾਇਆ ਕਰੂੰ ਰੋਜ਼, ਤੂੰ ਮੇਰੇ ਨਾਲ ਆ ਜਾਇਆ ਕਰ। ਸਾਰੀਆਂ ਤੁਰੀਆਂ ਫਿਰਦੀਆਂ, ਤੂੰ ਤੇ ਅੰਦਰ ਹੀ ਵੜੀ ਰਹਿੰਦੀ, ਨਿਆਣਿਆਂ ਨੂੰ ਹੀ ਸਾਂਭੀ ਜਾਂਦੀ ਨਿਆਣਿਆਂ।
ਹਾਂਜੀ, ਆਵੇ ਦੀਦੀ ਬਾਹਰ ਵੇਖ ਕਿੰਨਾ ਸੋਹਣਾ ਮੌਸਮ। ਹਾਂਜੀ।
ਚੱਲ ਆਪਦਾ ਮੁੰਡਾ ਤੇ ਹੋਇਆ ਸਾਹਮਣੇ ਹੀ ਸਾਹਮਣਾ, ਕੁੜੀ ਨੂੰ ਤੇ ਚੱਲ ਕੰਮੇ ਮਾੜਾ ਮੋਟਾ ਰੋਟੀਆਂ ਲਾਉਣ ਆ ਜੇ ਕਰ।
ਨਹੀਂ ਠੀਕ। ਨਹੀਂ, ਹੁਣ ਆ ਜਾਇਆ ਕਰਾਂਗੇ, ਪਰ ਰੋਜ਼ ਸ਼ਾਮਾਂ ਨੂੰ ਆ ਜਾਇਆ ਕਰਾਂਗੇ।
ਆਹੋ।
ਹਾਂ, ਮੈਂ ਦੱਸ ਆਇਆ ਕਰੂੰਗੀ ਨਾ ਘਰੇ ਕਿ ਮੈਂ ਜਾਣਾ ਵਾ, ਫਿਰ ਰੋਜ਼ ਆ ਜਾਇਆ ਕਰਾਂਗੇ ਸ਼ਾਮਾਂ।
ਤੇ ਆਹੋ ਆਹੋ, ਉਹ ਅਮਰੂਦਾਂ ਨੂੰ ਹੀ ਤੇ ਸਾਰੀਆਂ ਆਉਂਦੀਆਂ ਇਸ ਵੇਲੇ ਸ਼ਾਮਾਂ ਨੂੰ ਘੁੰਮਣ ਆਉਂਦੀਆਂ।
ਹਾਂਜੀ।
ਤੇ ਮੈਂ ਕਿਹਾ ਚੱਲ ਅੱਗੇ ਮੈਂ ਅੱਗੇ ਵੀ ਆਈ ਹਾਂ, ਬੂਹਾ ਬੰਦ ਹੀ ਵੇਖ ਕੇ ਤੇ ਮੁੜ ਗਈ।
ਅੱਛਾ, ਆਵਾਜ਼ ਮਾਰ ਲੈਣੀ ਸੀ ਨਾ, ਮੈਂ ਘਰੇ ਹੀ ਹਾਂ।
ਤੇ ਆਵਾਜ਼ ਹੀ ਨਾ ਫਿਰ ਮੈਂ ਮਾਰੀ, ਨਿਆਣੇ ਤੰਗ ਕਰਨ ਦਾ ਸੀ। ਤੇ ਫਿਰ ਮੈਂ ਕਿਹਾ ਚੱਲ ਹੁਣ ਇਹਨੂੰ ਆਨੀ ਆ।
ਅੱਛਾ ਅੱਛਾ। ਠੀਕ ਆ।
ਤੇ ਆਹ ਵੀ ਅਮਰੂਦ ਕਿੰਨੇ ਲੱਗੇ ਹਾਵੇ।
ਕਿੱਥੇ ਕੁ ਅਮਰੂਦ ਤੇ ਮੈਨੂੰ ਪਤਾ ਦੀਦੇ। ਅੱਛਾ ਅੱਛਾ, ਠੀਕ ਆ ਉਹ ਆ।
ਹਾਂ ਹਾਂ, ਆਵੇ ਕਿੰਨੇ।
ਫਿਰ ਐਂ ਦੀ ਜਾਂਦੇ ਆ ਨਾ ਪਏ ਪਏ।
ਆਹੋ, ਐਂ ਦੀ ਪੈ ਪੈ ਜਾਵਾਂਗੇ।
ਪਏ ਪਏ ਵਧੀਆ।
ਆਵੇ ਲੋਕ ਵੇਂਹਦੇ ਕਿੱਦਾਂ ਦੇ ਨੇ ਨਵੇਂ, ਦੇਖ ਹੈਂ ਕਿੱਦਾਂ ਤੂੜੀ।
ਆਵੇ ਦੂਰ ਆ ਨਾ ਦੀਦੀ ਅਮਰੂਦ ਤੇ, ਮੈਂ ਤਾਂ ਕਿਹਾ ਲੱਗ
ਨਹੀਂ, ਆ ਜਾਈਦਾ, ਝੱਟ ਹੀ ਆ ਜਾਂਦੇ, ਬੜੇ ਛੱਡਦੇ ਨੀ ਲੋਕ।
ਐਂ ਦੀ ਆਂਦੀ ਵਿੱਚੋਂ ਦੀ ਸੌਖਾ ਨਹੀਂ ਆਪਾਂ ਨੂੰ, ਆਪਾਂ ਦੂਰ ਹੀ ਆ ਗਏ।
ਹਾਂ, ਸਾਰੇ ਹੀ। ਆਹੋ।
ਪਿੱਛੇ ਰਹਿ ਗਏ।
ਕੁਛ ਨੀ, ਵੈਸੇ ਹੀ ਮੈਂ ਵੀ ਰਹਿ ਗਈ, ਮੈਂ ਕਿਹਾ ਵੇਖਣ ਡਈ ਹਾਂ।
ਅੱਛਾ।
ਐਂ ਲੱਗਦਾ ਪਤਾ ਨੀ ਉਹ ਕੀ ਆ।
ਆਵੇ ਸਟਾਲਾ ਵੀ ਸਾਰਾ ਹੀ ਖਰਾਬ ਹੋ ਗਿਆ ਨਾ, ਸੀਜ਼ਨ ਆਫ ਹੋ ਗਿਆ ਤਾਂ ਕਰਕੇ ਸ਼ਾਇਦ।
ਹਾਂ, ਤਾਂ ਕਰਕੇ ਹੀ ਤੇ।
ਅਮਰੂਦ ਲੱਗੇ ਵੀ ਆ ਕਿ ਨਹੀਂ?
ਹਾਂ, ਤੂੰ ਫੋਟੋ ਫਾਟੋ ਨੀ ਖਿੱਚੀ ਦਿੰਦੀ ਆਪਦੀ ਕੋਈ?
ਨਹੀਂ ਦੀਦੀ, ਫੋਟੋ ਫਾਟੋ ਕਦੇ ਟਾਈਮ ਹੀ ਨਹੀਂ ਲੱਗਦਾ ਫੋਟੋ।
ਮੇਰੇ ਕੋਲ ਵੀ ਨਹੀਂ ਹੈਗਾ, ਮੈਨੂੰ ਸਗੋਂ ਆਖਣ ਡਈ ਸੀ, ਕਹਿੰਦੀ ਵਹੁਟੀ ਦੀ ਫੋਟੋ ਵਿਖਾਉਣੀ ਸੀ। ਮੈਂ ਮੇਰੇ ਫੋਨ 'ਚ ਨਹੀਂ ਖਿੱਚੀ, ਸਾਡੀ ਉਹ ਲੱਗ ਗੁਆਂਢਣ ਮੇਰੀ ਦਰਾਣੀ ਜਠਾਣੀ ਆ।
ਕੌਣ ਕਹਿੰਦੇ? ਅੱਛਾ।
ਉਹ ਆਖਣ ਡਈ, ਮੈਂ ਨਹੀਂ ਫੋਟੋ ਤੇ ਨਹੀਂ ਮੈਂ ਖਿੱਚੀ।
ਅੱਛਾ।
ਤੇ ਮੈਂ ਕਿਹਾ ਚੱਲ ਹੋਰ।
ਵਧੀਆ ਬਸ ਬੈਠੇ ਹੀ ਨਿਆਣੇ ਘਰੇ।
ਅੱਛਾ, ਰਹਿ ਆਉਣਾ ਸੀ ਪਿੰਡ, ਕਿੰਨੇ ਦਿਨ ਹੋ ਗਏ ਤੈਨੂੰ ਸਗੋਂ।
ਪਿੰਡ ਦੀਦੀ ਹੁਣ ਕਿੱਥੇ ਜਾਇਆ ਕਰਨਾ ਬਸ ਕੇ। ਹੁਣ ਨਿਆਣੇ ਛੁੱਟੀਆਂ ਛੱਟੀਆਂ ਹੋਣਗੀਆਂ ਫਿਰ ਜਾਵਾਂਗੇ।
ਮੈਂ ਸਗੋਂ ਰਹਿ ਆਉਣਾ ਸੀ, ਲੋਕੀ ਤੇ ਝੱਟ ਚੱਲ ਜਾਂਦੀਆਂ।
ਨਿਆਣੇ ਨੂੰ ਛੁੱਟੀਆਂ ਹੋਣਗੀਆਂ ਫਿਰ ਜਾਵਾਂਗੇ ਹੁਣ।
ਅੱਛਾ।
ਹਸ਼ੂ ਦੀ
ਬਣ ਗਈ ਗੱਲ।
ਕੀ ਕਰਨ ਲੱਗ ਗਏ ਦੀਦੀ?
ਕੁਛ ਨੀ ਆ, ਮੇਰੀ ਚੁੰਨੀ ਜੀ ਨੂੰ ਪਤਾ ਨੀ ਕੀ ਆਇਆ ਈ। ਹੁਣ ਜੀ ਤੇ ਮੈਂ ਉਹ ਖਰ ਚਾਬੀ ਬੰਨ ਲਿਆਂਦੀ ਪੱਲੇ ਨਾਲ।
ਆ ਵੀ ਆਪਣੇ ਘਰ ਹੈ, ਲਾਗੇ ਹੀ ਆ ਨਾ ਸਾਰੇ ਘਰੇ।
ਉਹੀ ਹਾਂ, ਸਾਰੇ ਹੀ ਆ। ਤੇ ਚੱਲ ਉਹ ਉੱਥੇ ਨੇ ਮਰੂਦ।
ਐਂ ਦੀ ਚੱਲੀਏ।
ਆਹੋ, ਮੈਂ ਚੱਲ ਜਾਂਦੀ।
ਘਾਹ ਬਹੁਤ ਆ ਦੀਦੀ ਇੱਧਰ ਤੇ, ਲੜ ਲੁੜ ਨਾ ਜਾਂਦਾ ਹੋਵੇ ਕੁਛ, ਹਨੇਰਾ ਆਇਆ ਉੱਤੋਂ।
ਹੈਂ, ਚੱਲ ਵੇਖ ਲਾ ਫਿਰ ਵੇਲਾ ਇੱਥੇ ਫੋਟੋ ਖਿੱਚ ਖਿੱਚ।
ਤਾਂ ਕਿੰਨਾ ਕਿੱਡਾ ਵੱਡਾ ਘਾਹ, ਆਪਾਂ ਲੜਾ ਲਾਂਗੀਆਂ ਕੁਛ।
ਆਹੋ, ਚੱਲ ਰਹਿਣ ਦੇ, ਕੀ ਜਾਣਾ ਵਾ ਵੇ ਬੁੱਥੇ ਬੱਥੇ ਮਰਾਵੇਂਗੀ।
ਹਾਂ, ਨਾਲੇ ਉਹਨਾਂ ਨੇ ਵੇਖ ਲਿਆ ਤਾਂ ਗੁੱਸੇ ਹੋਣਾ ਨਾ, ਕਿੱਦਾਂ ਤੁਰੀ ਫਿਰਦੀ ਵੱਟਾਂ ਤੇ।
ਆਹੋ, ਆਵੇ ਨਾਲੇ ਘੱਟਾ ਚੜਿਆ। ਚੱਲ ਇੱਥੇ ਆਪਾਂ ਸੈਲਫੀ ਸੁਲਫੀ ਲੈ ਲਈ, ਹੁਣ ਬਾਹਰ ਤੇ ਆਈਆਂ ਈ ਤੂੰ ਕਿਹੜਾ।
ਫੋਟੋ ਦਾ ਕੀ ਖਿੱਚਣਾ ਦੀਦੀ, ਰਹਿਣ ਦੋ ਫੋਟੋ ਦਾ।
ਆਹੋ, ਖਿੱਚ ਲਈ, ਕੁਛ ਨੀ ਹੁੰਦਾ ਇੱਥੇ ਕਿਹੜਾ ਆਪਾਂ ਇਹਨੂੰ। ਚੱਲ ਆ ਜਾ ਫਿਰ, ਚੱਲੀਏ ਘਰ ਨੂੰ।
ਹਾਂ,
ਨਿਆਣੇ ਰੋਣ ਦੇ, ਮੇਰਾ ਵੀ ਕੰਮ ਪਿਆ ਵਾ, ਕੀ ਕਰਨਾ ਉਹ ਰਹਿਣ ਦੇ, ਤੁਰੀਆਂ ਚੱਲੀਏ।
ਮੁੰਡਾ ਨਾ ਰੋਂਦਾ ਹੋਣਾ। ਚਲੋ ਦੀਦੀ, ਇੱਕ ਗੱਲ ਕਰਨੀ ਤੇਰੇ ਨਾਲ ਮੈਂ।
ਹਾਂ, ਕਰਾਂ ਕੀ?
ਮੈਂ ਕੱਲ ਵੀ ਕਹਿਣਾ ਸੀ ਤੇ ਫਿਰ ਮੈਂ ਹਾਂ ਐਵੇਂ ਗਾਂਹ ਗੱਲ ਨਿਕਲ ਜਾਂਦੀ ਆ। ਤੇ ਜਿਹੜੀ ਮੇਰੀ ਵਿਚੋਲੀ ਆ ਨਾ, ਉਹ ਮੈਨੂੰ ਮੱਤਾਂ ਜਿਹੀਆਂ ਬੜੀਆਂ ਦਿੰਦੀ, ਵੰਨ ਸਵੰਨੀਆਂ ਸਲਾਹਾਂ ਜਿਹੀਆਂ ਬੜੀ ਦਿੰਦੀ ਆ, ਉਹਨੂੰ ਨਾ ਬੁਲਾਇਆ ਕਰ, ਉਹਨੂੰ ਨਾ ਬੁਲਾਇਆ ਕਰ ਉਹਨਾਂ ਨਾਲ।
ਹਾਏ, ਉਹ ਤੈਨੂੰ ਕੀ ਮੱਤਾਂ ਦੇਣ ਲੱਗ ਪਈ? ਮੈਨੂੰ ਮੇਰੇ ਬਾਰੇ?
ਚੱਲ ਦੀਦੀ ਕੁਛ ਹੀ ਸਮਝ ਲੋ। ਤੇ ਮੈਂ ਪੁੱਛਣਾ ਕਿ ਵਧੀਆ ਵਾ ਕਿ ਐਵੇਂ ਜਾਂ ਸਹੀ ਕਰਦੇ ਕਿ ਜਾਂ ਵੈਸੇ ਹੀ, ਮੈਨੂੰ ਸਮਝ ਨਹੀਂ ਲੱਗਦੀ ਉਹਨਾਂ ਦੀ।
ਨਹੀਂ, ਉਹ ਜੇ ਦੱਸਿਆ ਆਖ ਦਿੰਦੇ ਆ ਵੀ ਤੂੰ ਆਖੇਂਗੀ ਖਰੇ ਮੇਰੀ ਵਿਚੋਲੀ ਬਾਰੇ ਮਾੜਾ ਬੋਲਦੀ ਆ।
ਮੈਨੂੰ ਕਦੀ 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 ਲੱਗਦਾ ਸ਼ਾਇਦ ਮੈਨੂੰ ਅਕਲ ਦਿੰਦੇ ਆ ਕਿ ਚੱਲ ਆਪਣਾ ਘਰ ਵਸਾਊਗੀ, ਤੇ ਕਦੀ ਮੈਨੂੰ ਇੰਜ ਲੱਗਦਾ ਵੀ ਜਿਵੇਂ ਨਾ ਮੈਨੂੰ ਚੁੱਕਣਾ ਹੀ ਦਿੰਦੇ ਵੀ।
ਉਹਦੇ ਮਗਰ ਨਾ ਬਾਹਲਾ ਨਾ ਮਗਰ ਲੱਗਿਆ ਕਰ।
ਪਹਿਲਾ ਰਿਸ਼ਤਾ ਉਹਨਾਂ ਦਾ ਉਹਨੇ ਇਹਨਾਂ ਕਰਾਇਆ ਸੀ?
ਇਹਨੇ ਕਰਾਇਆ ਸੀ ਰਿਸ਼ਤਾ ਪਹਿਲਾਂ ਵੀ ਤੇ ਕੱਢ ਵੀ ਆਪ ਹੀ ਦਿੱਤੀ।
ਅੱਛਾ ਅੱਛਾ, ਕੱਢੀ ਏ?
ਹਾਂ, ਨਹੀਂ, ਕੱਢਤੀ, ਆਪ ਹੀ ਲਿਆਂਦੀ ਸੀ ਤੇ ਆਪ ਹੀ ਬਾਅਦ ਚ ਉਹ ਇਹਦੇ ਜਿੱਦਾਂ ਚੀਜ਼ ਉਹ ਦੇ ਦੇ, ਆ ਲੈ ਦੇ, ਆ ਕੇ ਬਹਿਣਾ ਉਹਨੂੰ ਚੰਗਾ ਨਹੀਂ ਸੀ ਲੱਗਦਾ, ਉਹ ਥੋੜੀ ਜਿਹੀ ਸਿਆਣੀ ਸੀ।
ਮੈਨੂੰ ਤੇ ਆਂਦੇ ਡੈਥ ਹੋ ਗਈ ਉਹਦੀ।
ਤੇ ਇਹਨੇ ਆਪ ਹੀ ਕਢਾ ਦਿੱਤੀ ਕਹਿ ਕਰਕੇ।
ਅੱਛਾ, ਫਿਰ ਮੈਨੂੰ ਤੇ ਇਹ ਆਖਤਾ ਕਿ ਇਹ ਇੱਕ ਡੈਥ ਹੋ ਗਈ, ਉਹ ਠੀਕ ਨਹੀਂ ਰਹਿੰਦੀ ਇਹ।
ਝੂਠ ਫਫਲੇਬਾਜ਼ ਬਥੇਰੀ ਆ, ਐਵੇਂ ਨਾ ਗੱਲਾਂ ਤੇ ਆਇਆ ਕਰ।
ਅੱਛਾ ਅੱਛਾ
ਤੇ
ਅੱਛਾ, ਫਿਰ ਉਹ ਮਿੰਟ ਮਿੰਟ ਦੀ ਸੂਹ ਲੈਂਦੀ ਮੈਨੂੰ, ਮਿੰਟ ਮਿੰਟ ਤੇ ਉਹਨੇ ਕਾਲ ਕਰਕੇ ਨਾ।
ਆ ਨਾ ਉਹਨੂੰ ਦੱਸਦੀ ਕਿਤੇ ਕਿ ਤੈਨੂੰ ਮੈਂ ਇੱਧਰ ਲੈ ਕੇ ਆਈ ਘੁਮਾਉਣ, ਉਹ ਤੇ ਹੋਰ ਇੰਨੀਆਂ ਦੀ ਇੰਨੀ ਤੋਂ ਇੰਨੀ ਬਣਾਉਣੀ ਆ।
ਅੱਛਾ, ਹੁਣ ਤੇ ਸਵੇਰੇ ਚੜ ਕੇ ਆ ਜਾਣਾ ਵੀ ਉਹਦੇ ਨਾਲ ਰਹਿਣ ਲੱਗ ਗਈ।
ਆਹੋ, ਉਹਨੂੰ ਨਾ ਬਾਹਲੀਆਂ ਗੱਲਾਂ ਨਾ ਦੱਸਿਆ।
ਮੈਨੂੰ ਤੇ ਉਹਨਾਂ ਸਹੀ ਗੱਲ ਦੱਸਾਂ ਨਾ ਦੀਦੀ, ਤੁਹਾਡੇ ਨਾਲ ਰਹਿਣ ਤੋਂ ਮਨਾ ਕੀਤਾ ਆ।
ਅੱਛਾ, ਹਾਏ ਨੀ ਮੈਂ ਮਰ ਗਈ ਨੀ ਕਿੱਡੀ।
ਮੈਨੂੰ ਕਹਿੰਦੀ ਉਹਦੇ ਨਾਲ ਨਹੀਂ ਰਹਿਣਾ।
ਅਬੇ ਮੈਂ ਤੈਨੂੰ ਕਦੀ ਉਹਦੇ ਬਾਰੇ ਮਾੜਾ ਬੋਲਿਆ?
ਆਹੋ, ਮੈਨੂੰ ਤਾਂ ਸਗੋਂ ਤੁਹਾਡਾ ਨੇਚਰ ਜ਼ਿਆਦਾ ਵਧੀਆ ਲੱਗਾ।
ਆਹੋ, ਤੇ
ਮੈਂ ਬਾਹਰ ਕਿੱਥੇ ਨਿਕਲਣਾ ਸੀ? ਨਾ ਮੈਨੂੰ ਕੋਈ ਲੈ ਕੇ ਨਾ ਮੇਰੇ ਨਾ ਮੇਰੇ ਨਾਲ ਬੋਲੇ, ਨਾ ਲੈਣਾ ਨਾ ਦੇਣਾ, ਨਾ ਮੇਰੇ ਘਰ ਹੀ ਆਉਂਦਾ ਤੁਹਾਡੇ ਤੋਂ ਸਿਵਾ ਕੋਈ।
ਨਹੀਂ, ਉਹਨੇ ਕਦੀ ਆਖਿਆ ਮੇਰੇ ਲਾਗੇ ਆਉਂਦੀ ਵੀ ਚੱਲ ਮੈਂ ਘੁਮਾ ਹੀ ਲਿਆਵਾਂ। ਉਹੀ ਨਾ, ਮੈਂ ਤਾਂ ਸਗੋਂ ਆ ਜਾਂਦੀ, ਮੈਂ ਨਹੀਂ ਚੱਲ ਨਵੀਂ ਸਵੀਂ ਆਈ ਆ, ਤੇ ਮੈਨੂੰ ਤੇ ਉਹਦੇ ਤੋਂ ਡਰ ਆਉਂਦਾ ਸੀ। ਉਹ ਬਾਅਦ ਚ ਤੋਹਮਤਾਂ ਜਿਹੀਆਂ ਬੜੀਆਂ ਲਾਉਂਦੀ ਆ, ਮੈਂ ਕਿਹਾ ਰਹਿਣ ਦਿੰਨੀ, ਕੀ ਜਾਣਾ, ਉਹ ਨਾ ਆਈ ਹੋਵੇ।
ਨਹੀਂ, ਉਹਨਾਂ ਦੇ ਉਸੇ ਵੇਲੇ ਚੜ ਕੇ ਉੱਤੇ ਹੀ ਆ ਜਾਣਾ।
ਉਹਨੇ ਤਾਂ ਪੈਣਾ ਮੇਰਾ ਨੀ ਪੱਲਾ ਕੱਖ ਛੱਡਣਾ, ਜਿਹਨੂੰ ਪਤਾ ਲੱਗ ਗਿਆ ਤੇ ਆਖਣਾ ਵਾ।
ਮਿੰਟ ਮਿੰਟ ਦੀਆਂ ਤੇ ਸੂਹਾਂ ਲੈਂਦੀ ਫੋਨ ਕਰ ਕਰਕੇ, ਤੇ ਕੀ ਕਰਦੀ ਤੇ ਕੀ ਖਾਧਾ ਤੇ ਕੀ ਪੀਤਾ ਤੇ ਕੀ ਬਣਾਇਆ, ਸਾਰਾ ਕੁਛ ਮਿੰਟ ਮਿੰਟ ਤੇ ਪੁੱਛ।
ਉਹਦਾ ਨੀ ਤੈਨੂੰ ਪਤਾ।
ਦੀਦੀ, ਮੇਰੀ ਗੱਲ ਸੁਣ, ਵਿਚੋਲਣ ਤੇ ਓਨਾ ਚਿਰ ਹੀ ਹੁੰਦੀ ਜਿੰਨਾ ਚਿਰ ਰਿਸ਼ਤਾ ਨਹੀਂ ਹੁਣ ਬਸ ਹੁਣ ਨੀ ਮੈਂ ਜ਼ਿਆਦਾ ਮੂੰਹ ਨਹੀਂ ਲਾਇਆ ਕਰਨਾ ਉਹਨੂੰ।
ਆਹੋ, ਤੈਨੂੰ ਤੇ ਮੈਂ ਆਖਿਆ
ਪੰਪ ਪੰਪ ਮੈਨੂੰ ਬਹੁਤ ਬਥੇਰੇ ਦਿੰਦੀ ਹੈ ਤੇ ਮੈਂ ਆਖਣਾ ਭੈਣਾ ਹੁਣ ਹੋ ਗਿਆ ਰਿਸ਼ਤਾ, ਤੂੰ ਆਪਣਾ ਘਰ ਤੇ ਮੈਂ ਆਪਣੇ ਘਰ।
ਆਹੋ, ਨਹੀਂ।
ਕਦੀ ਕਿਤੇ ਆ ਗਈ ਸਾਲ 'ਚ ਇੱਕ ਵਾਰੀ, ਤੇ ਹੁਣ ਵਿਚੋਲਿਆਂ ਦਾ ਰੋਜ਼
ਆਹੋ, ਉਹੀ ਨਾ ਵੀ ਉਹਨੇ ਦੱਸ ਦੇਣਾ ਵੀ ਚੱਲ ਧਰ ਚਾਹ ਬਣਾ, ਰੋਟੀ ਘਰੇ ਬਣਾਉਣੀ ਮਾਰੇ, ਹਜੇ ਤੇ ਇਹ ਤਾਂ ਨਿਆਣੇ ਲੈ ਕੇ ਤੁਰਿਆ ਕਰਨਾ, ਤੂੰ ਅੱਕ ਜਿਆ ਕਰਨਾ।
ਆਹੋ, ਨਹੀਂ।
ਕਹਿਣਾ ਨਿਆਣਿਆਂ ਲਈ ਚਾਹ
ਬਹਾਨਾ ਜਿਹਾ ਬਣਾ ਦਿਆ ਕਰਨਾ। ਜਿੱਦਣ ਮੈਨੂੰ ਫੋਨ ਕਰਿਆ ਮੈਂ ਕਿਹਾ ਨਹੀਂ ਮੈਂ ਦੀਦੀ ਅੱਜ ਚੱਲਣੀ ਕਿਤੇ।
ਮੇਰੀਆਂ ਗੱਲਾਂ ਤੇ ਤੁਰ ਪਈ। ਕੁਛ ਨੀ, ਮੈਂ ਤਾਂ ਗੱਲਾਂ ਕਰਨ ਦੀ। ਅੱਛਾ। ਕੋਈ ਨੀ ਗਾ, ਤੂੰ ਉਹਨੂੰ ਨਾ ਦੱਸੀ ਜੇ ਆ ਵੀ ਗਈ ਨਾ, ਤੇ ਨਾ ਬਚਿੱਤਰ ਨੂੰ ਨਾ ਦੱਸੀ ਵੀ ਮੈਂ ਤੈਨੂੰ ਐ ਨੂੰ ਲੈ ਕੇ ਗਈ ਹਾਂ। ਉਹ ਤੈਨੂੰ ਪਤਾ ਐਵੇਂ ਕਹਿ ਦੇਣਗੇ।
ਬੰਦੇ ਦਾ ਸੁਭਾਅ ਹੋਰ
ਹਾਂ, ਮੈਂ ਤੇ ਆਖ ਦਿੰਦੀ ਚੱਲ ਆਈ ਆ ਤੇ ਚੱਲ ਹੁੰਦਾ ਹੀ ਆ, ਆਂਢ ਗੁਆਂਢ ਦਾ ਹੀ ਹੁੰਦਾ, ਚੱਲ ਘੁਮਾ ਲਿਆਵਾਂ।
ਬੰਦੇ ਦੇ ਮੂਡ ਦਾ ਨਹੀਂ ਨਾ ਪਤਾ ਕਿੱਧਰ ਨੂੰ ਕੀ ਬੋਲ ਪੈਣਾ ਤੇ ਕੀ ਨਹੀਂ ਬੋਲ ਪੈਣਾ।
ਆਹੋ।
ਮੈਂ ਨਹੀਂ ਨਹੀਂ, ਗੱਲ ਤੇ ਘੱਟ ਹੀ ਸ਼ੇਅਰ ਕਰਦੀ, ਉਦੋਂ ਮੈਂ ਮਾੜੀ ਜੀ ਗੱਲ ਕੀਤੀ, ਬਾਹਰ ਨੂੰ ਜਾਣਾ ਤਾਂ ਚੱਲ ਜਿਓ, ਕੋਈ ਨੀ ਘੁੰਮ ਫਿਰ ਆਇਓ।
ਅੱਛਾ ਅੱਛਾ, ਫਿਰ ਕੋਈ ਨੀ।
ਹਾਂ, ਅਮਰੂਦ ਦਾ ਮਰਾਦਾ ਤਾਂ ਮੈਂ ਦੱਸਿਆ ਹੀ ਨਹੀਂ, ਅਮਰੂਦ ਤੇ ਵਾਹਵਾ ਹੀ ਦੂਰ ਹੈ ਤੇ ਮੈਨੂੰ ਮੈਂ ਦੱਸ
ਆਹੋ, ਲੱਗੇ ਬੜੇ ਸੀ, ਚੱਲ ਲਿਆਊਂ ਕਿਸੇ ਦਿਨ ਤੈਨੂੰ ਵਿਹਲੇ ਟਾਈਮ, ਅੱਜ ਤੇ ਜ਼ਿਆਦਾ ਹੀ ਹਨੇਰਾ ਹੋ ਗਿਆ ਤੇ ਘਨੇਰੀ ਜੀ ਚੜੀ ਆ।
ਹਾਂ। ਚੱਲ ਦੀਦੀ, ਚੰਗਾ ਫਿਰ।
ਆਹੋ, ਚੱਲ ਤੂੰ, ਮੈਂ ਵੀ ਜਾਨੀ।
ਹਾਂ, ਹਨੇਰਾ ਹੋ ਗਿਆ, ਮੈਂ ਰੋਟੀਆਂ ਰਾਟੀਆਂ ਲਾਵਾਂ, ਨਿਆਣੇ ਵੇਖਾਂ ਕੀ ਕਰਨ ਡਏ।
ਆਹੋ, ਚੱਲ ਜਾ।
ਚੱਲ ਚੰਗਾ।
ਜਿਹੜਾ ਕੰਮ ਬਣਨਾ ਉਹ ਤੇ ਬਣ ਹੀ ਗਿਆ ਮੇਰਾ, ਹੈਂ। ਤੇ ਹੁਣ ਤੇ ਮੈਂ ਜਾ ਕੇ ਸਿਆਣੇ ਨੂੰ ਤਾਂ ਸਵੇਰੇ ਆਂਦਾ ਵੀਰਵਾਰ ਆ, ਮਹੀਨੇ ਦਿਨਾਂ ਦੀ ਵੇਟ ਵੀ ਨੀ ਕੀਤੀ ਜਾਣੀ। ਚੱਲ ਮੇਰਾ ਤੇ ਕੰਮ ਬਣ ਗਿਆ ਹੀ ਹੁਣ, ਇਹ ਤੇ ਚਲੇ ਗਈ ਆ, ਹੁਣ ਸਿਆਣੇ ਨੂੰ ਜਾ ਕੇ ਫੜਾਉਣੀ ਆ। ਇਹ ਤਾਂ ਸਮਝ ਗਈ, ਅੱਗੇ ਮੇਰੇ ਕੰਨਾਂ ਚ ਆਉਣ ਲੱਗ ਪਈ, ਲੱਗਦਾ ਬਾਬੇ ਨੇ ਕੋਈ ਮੰਤਰ ਮਾਰਿਆ ਹੋਣਾ, ਮੰਨਣ ਤੇ ਲੱਗ ਪਈ ਮੇਰਾ ਕਹਿਣਾ। ਚੱਲ ਆਪਾਂ ਨੂੰ ਕੀ ਲੱਗੇ, ਮੇਰੀ ਭਤੀ ਆਊਗੀ ਸਗੋਂ। ਜਾਨੇ ਮੇਰਾ ਤੇ ਕੰਮ ਬਣ ਗਈ। ਇਹਨੂੰ ਲੱਲੀ ਜੀ ਨੂੰ ਪਤਾ ਹੀ ਨਹੀਂ ਲੱਗਾ। ਆਹੀ ਕੰਮ ਮੈਂ ਕਰਨਾ, ਇਹਨੂੰ ਅਮਰੂਦ ਖਵਾਉਣ ਖੜਦੀ ਮੈਂ, ਹੈਂ, ਅਮਰੂਦ ਖਵਾਉਣ ਬਸ ਬੈਠੀ ਰਹੂ ਹੁਣ। ਸਵੇਰੇ ਬਾਬੇ ਨੂੰ ਦਊਂਗੀ, ਇਹ ਸਮਝ ਗਈ ਮੇਰੇ ਕੰਮ ਤੋਂ। ਹਾਂ, ਬਾਬੇ ਨੇ ਪੈਸੇ ਵੀ ਵਾਹਵਾ ਮੰਗੇ, ਕਰਨਾ ਪੈਣਾ ਕੋਹ ਦਾ ਵੀ ਹੁਣ ਜੁਗਾੜ।